Jagbani TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਤਰਨ ਤਾਰਨ ਦੇ ਵਿੱਚ ਜੋ ਚੋਣਾਂ ਦਾ ਅੱਜ ਰਿਜ਼ਲਟ ਦਿਖਾਇਆ ਜਾ ਰਿਹਾ, ਉਸ ਦੇ ਵਿੱਚ ਕਈ ਹੈਰਾਨੀਜਨਕ ਜੋ ਸਿੱਟੇ ਨੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ। ਪਹਿਲਾਂ ਤਾਂ ਤਿੰਨ ਰਾਊਂਡ ਜੋ ਸਨ, ਉਹ ਤਾਂ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੇ ਵੱਲੋਂ ਜਿੱਤੇ ਗਏ। ਤਿੰਨੇ ਰਾਊਂਡ ਦੇ ਵਿੱਚ ਉਹਨਾਂ ਦੇ ਵੱਲੋਂ ਬੜ੍ਹਤ ਬਣਾਈ ਗਈ, ਲਗਭਗ 3000 ਦੇ ਕਰੀਬ ਉਹਨਾਂ ਦੀ ਲੀਡ ਚੱਲ ਰਹੀ ਸੀ। ਲੇਕਿਨ ਚੌਥੇ ਰਾਊਂਡ ਤੋਂ ਬਾਅਦ ਇੱਕ ਵਾਰ ਫੇਰ ਤੋਂ ਹਰਮੀਤ ਸਿੰਘ ਸੰਧੂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਐਡਵਾਂਸ ਦਿੰਦਿਆਂ ਹੋਇਆਂ ਇੱਕ ਵਾਰ ਫੇਰ ਤੋਂ ਜਿੱਤ ਜੋ ਹੈ ਆਪਣੀ ਯਕੀਨੀ ਬਣਾਉਣ ਦੇ ਲਈ ਬੜ੍ਹਤ ਜੋ ਹੈ ਇੱਕ ਵਾਰ ਫੇਰ ਤੋਂ ਕਾਇਮ ਕਰ ਲਈ ਗਈ ਹੈ ਤੇ ਹਰਮੀਤ ਸਿੰਘ ਸੰਧੂ ਜੋ ਨੇ ਉਹ ਇਸ ਸਮੇਂ 400 ਦੇ ਕਰੀਬ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਮੇਰੇ ਨਾਲ ਸਾਡੇ ਰੈਜ਼ੀਡੈਂਟ ਐਡੀਟਰ ਰਣਦੀਪ ਵਸ਼ਿਸ਼ਟ ਜੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦਾ ਇਹ ਸਾਰਾ ਜੋ ਵੀ ਹਾਲਾਤ ਨੇ ਕਿ ਪਹਿਲਾਂ ਤਾਂ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਬੜ੍ਹਤ ਬਰਕਰਾਰ ਰੱਖੀ ਗਈ ਹੈ ਤੇ ਹੁਣ ਚੌਥੇ ਰਾਊਂਡ ਦੇ ਵਿੱਚ ਹਰਮੀਤ ਸਿੰਘ ਸੰਧੂ ਇੱਕ ਵਾਰ ਫੇਰ ਤੋਂ ਅੱਗੇ ਆਏ ਨੇ?
ਨਵਦੀਪ ਜੀ, ਆਪਾਂ ਇਸ ਨੂੰ ਬੜ੍ਹਤ ਬਰਕਰਾਰ ਨਹੀਂ ਕਹਿ ਸਕਦੇ ਕਿਉਂਕਿ ਇਹ ਬੜੇ ਸ਼ੁਰੂਆਤੀ ਰੁਝਾਨ ਨੇ ਔਰ ਸ਼ੁਰੂ ਦੇ ਵਿੱਚ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਥੋੜ੍ਹਾ ਜਿਹਾ ਬੜ੍ਹਤ ਬਣਾਈ ਔਰ ਜਿਹੜੇ ਪਹਿਲੇ ਤਿੰਨ ਰਾਊਂਡ ਸੀ ਉਹਦੇ ਵਿੱਚ 3000 ਵੋਟਾਂ ਦੇ ਫਰਕ ਦੇ ਨਾਲ ਇੱਕ ਵਾਰ ਅੱਗੇ ਹੋ ਗਏ ਸੀ। ਲੇਕਿਨ ਕਿਉਂਕਿ ਇਹ ਸ਼ੁਰੂਆਤੀ ਰੁਝਾਨ ਨੇ, 16 ਟੋਟਲ ਜਿਹੜੇ ਰਾਊਂਡ ਨੇ ਔਰ ਜਿਹੜੀ ਅਸਲੀ ਜਿਹੜੀ ਸਥਿਤੀ ਹੈਗੀ ਆ ਉਹ 7-8 ਰਾਊਂਡਾਂ ਤੋਂ ਬਾਅਦ ਹੀ ਕਲੀਅਰ ਹੋਏਗੀ। ਔਰ ਦੂਜੇ ਪਾਸੇ ਪਹਿਲੇ ਤਿੰਨ ਜਿਹੜੇ ਰਾਊਂਡਾਂ ਤੋਂ ਉਲਟ ਚੌਥੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਕੋਈ 300 ਤੋਂ ਵੱਧ ਵੋਟਾਂ ਦੇ ਫਰਕ ਨਾਲ ਅੱਗੇ ਨੇ। ਤੇ ਕੁੱਲ ਮਿਲਾ ਕੇ ਇਹਦੇ ਨਾਲ ਇੱਕ ਚੀਜ਼ ਤਾਂ ਬੜੀ ਕਲੀਅਰ ਹੋਈ ਹੈ ਕਿ ਜਿਸ ਤਰ੍ਹਾਂ ਆਪਾਂ ਪਿਛਲੇ ਕਈ ਦਿਨਾਂ ਤੋਂ ਚਰਚਾ ਵੀ ਕਰ ਰਹੇ ਸੀ ਔਰ ਜਿਹੜੇ ਰਾਜਨੀਤਿਕ ਮਾਹਰ ਸੀ ਉਹ ਵੀ ਇਹੀ ਕਹਿੰਦੇ ਸੀ ਕਿ ਜਿਹੜੀ ਉੱਥੇ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਜਿਹੜੀ ਟੱਕਰ ਆ ਉਹ ਆਮ ਆਦਮੀ ਪਾਰਟੀ, ਸੱਤਾਧਾਰੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਹੈ। ਦੇਖੋ, ਕਾਂਗਰਸ ਦੇ ਕੈਂਡੀਡੇਟ ਜਿਹੜੇ ਕਰਨਵੀਰ ਬੁਰਜ ਨੇ ਉਹ ਤੀਜੇ ਨੰਬਰ ਤੇ ਨੇ ਔਰ ਐਸਾ ਹੀ ਲਗਭਗ ਜਿਹੜੇ ਮਾਹਰ ਐਸੀ ਤਵੱਜੋ ਕਰ ਰਹੇ ਸੀ, ਐਸੀ ਆਸ ਕਰ ਰਹੇ ਸੀ, ਉਸੇ ਤਰ੍ਹਾਂ ਦਾ ਰਿਜ਼ਲਟ ਹੋਣ ਜਾ ਰਿਹਾ ਹੈ। ਔਰ ਜਿਹੜੀ ਮੁੱਖ ਜਿਹੜੀ ਟੱਕਰ ਹੈ ਉਹ ਅਕਾਲੀ ਦਲ ਦੇ ਕੈਂਡੀਡੇਟ ਔਰ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਦੇ ਦਰਮਿਆਨ ਹੀ ਹੋਣ ਜਾ ਰਹੀ ਹੈ। ਆਉਣ ਵਾਲੇ ਜਿਹੜੇ ਕੁਝ ਰਾਊਂਡ ਨੇ ਤਿੰਨ ਚਾਰ, ਉਸ ਤੋਂ ਬਾਅਦ ਸਥਿਤੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੀ ਗਿਣਤੀ ਅੱਗੇ ਵਧੇਗੀ, ਕਲੀਅਰ ਹੋ ਜਾਏਗੀ। ਲੇਕਿਨ ਮੈਨੂੰ ਲੱਗਦਾ ਹੈ ਕਿ ਜੇ ਸ਼ੁਰੂਆਤੀ ਰੁਝਾਵਾਂ ਦੀ ਗੱਲ ਕਰੀਏ ਆਪਾਂ, ਇਹਦੇ ਵਿੱਚ ਕਿਉਂਕਿ ਮੁੱਖ ਟੱਕਰ ਦੇ ਵਿੱਚ ਕਾਫੀ ਲੰਬੇ ਸਮੇਂ ਬਾਅਦ ਇਸ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਆਇਆ ਤੇ ਇੱਕ ਹਾਂ ਪੱਖੀ ਇੱਕ ਪੋਜ਼ਿਟਿਵ ਹੁੰਗਾਰਾ ਜ਼ਰੂਰ ਹੈਗਾ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਵਰਕਰ ਨੇ। ਔਰ ਪਹਿਲੇ ਤਿੰਨ ਜਿਹੜੇ ਰੁਝਾਨ ਜਦੋਂ ਆਏ ਨੇ, ਪਹਿਲੇ ਤਿੰਨ ਰਾਊਂਡਾਂ ਦਾ ਜਿਹੜਾ ਰਿਜ਼ਲਟ ਆਇਆ, ਉਸ ਤੋਂ ਲੈ ਕੇ ਉਹ ਹੌਸਲੇ ਵੀ ਉਹਨਾਂ ਦੇ ਬੁਲੰਦ ਹੋਏ ਕਿ ਅਸੀਂ ਵੀ ਲੜਾਈ ਦੇ ਵਿੱਚ ਹੈਗੇ ਹਾਂ ਔਰ ਅਸੀਂ ਸ਼ੁਰੂਆਤੀ ਜਿਹੜਾ ਮੁੱਢਲਾ ਰੁਝਾਨਾਂ ਦੇ ਵਿੱਚ ਬੜ੍ਹਤ ਵੀ ਬਣਾਈ ਹੈ। ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬੀਤੇਗਾ, ਕਿਉਂਕਿ ਵੱਖ-ਵੱਖ ਏਰੀਆਜ਼ ਦੇ ਵਿੱਚ ਜਿਹੜੇ ਜਿਹੜੇ ਰਾਊਂਡ ਨੇ, ਵੱਖ-ਵੱਖ ਪਿੰਡ ਨੇ, ਸ਼ਹਿਰ ਨੇ, ਉਹ ਡਿਪੈਂਡ ਕਰਦਾ ਹੈ। ਤੇ ਹੁਣ ਮੈਨੂੰ ਲੱਗਦਾ ਕਿ ਹਰਮੀਤ ਸਿੰਘ ਸੰਧੂ ਹੋਣਾ ਦਾ ਜਿਹੜਾ ਚੌਥੇ ਰਾਊਂਡ ਦੇ ਵਿੱਚ ਜਿਹੜੀ ਬੜ੍ਹਤ ਉਹਨਾਂ ਨੇ ਸਾਰੀ ਬੜ੍ਹਤ ਨੂੰ ਤੋੜ ਕੇ ਤੇ 3500 ਤੋਂ ਵੱਧ ਵੋਟਾਂ ਦੀ ਉਹਨਾਂ ਨੇ ਬੜ੍ਹਤ ਬਣਾਈ ਹੈ, ਮਤਲਬ ਉਹ ਕੁੱਲ 300 ਪਲੱਸ ਵੋਟਾਂ ਨਾਲ ਇਸ ਟਾਈਮ ਅੱਗੇ ਚੱਲ ਰਹੇ ਨੇ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਸਮੇਂ ਲੰਘੇਗਾ, ਇਹ ਸਾਰੀ ਜਿਹੜੀ ਸਥਿਤੀ ਹੈ ਤਰਨਤਾਰਨ ਦੀ, ਇਹ ਸਪਸ਼ਟ ਹੁੰਦੀ ਜਾਏਗੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਪਾਸੇ ਤਾਂ ਹਰਮੀਤ ਸਿੰਘ ਸੰਧੂ ਨੇ ਜੋ ਕਿ ਤਿੰਨ ਵਾਰ ਇੱਥੋਂ ਚੋਣ ਜਿੱਤ ਚੁੱਕੇ ਨੇ, ਹਾਲਾਂਕਿ ਦੋ ਵਾਰ ਉਹ ਹਾਰੇ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤ ਹਾਸਲ ਕੀਤੀ ਤੇ 2001 ਵਾਰ ਜੋ ਹੈ ਉਹਨਾਂ ਦੇ ਵੱਲੋਂ ਆਜ਼ਾਦ ਉਮੀਦਵਾਰ ਦੇ ਵਜੋਂ ਇਹ ਚੋਣ ਜਿੱਤੀ ਗਈ। ਇੱਕ ਪਾਸੇ ਇੱਕ ਸਿਆਸੀ ਲੀਡਰ ਅਜਿਹਾ ਜਿਸ ਨੇ ਕਿ ਕਈ ਚੋਣਾਂ ਲੜੀਆਂ ਤੇ ਦੂਜੇ ਪਾਸੇ ਕਿਸੇ ਵੀ ਪਾਰਟੀ ਦਾ ਅਜਿਹਾ ਕੋਈ ਵੀ ਲੀਡਰ ਨਹੀਂ ਜਿਸ ਨੇ ਕਿ ਕੋਈ ਇਲੈਕਸ਼ਨ ਲੜਿਆ ਹੀ ਨਹੀਂ, ਚਾਹੇ ਆਪਾਂ ਕਰਨਵੀਰ ਸਿੰਘ ਬੁਰਜ ਦੀ ਗੱਲ ਕਰ ਲਈਏ, ਸੁਖਵਿੰਦਰ ਕੌਰ ਰੰਧਾਵਾ ਦੀ ਗੱਲ ਕਰ ਲਈਏ ਜਾਂ ਫਿਰ ਵਾਰਸ ਪੰਜਾਬ ਦੇ ਮਨਦੀਪ ਸਿੰਘ ਖਾਲਸਾ ਦੀ ਗੱਲ ਕਰ ਲਈਏ, ਤਾਂ ਭਾਜਪਾ ਦੇ ਵੀ ਹਰਜੀਤ ਸਿੰਘ ਦੇ ਵੱਲੋਂ ਅੱਜ ਤੱਕ ਕੋਈ ਵੀ ਚੋਣ ਨਹੀਂ ਲੜੀ ਗਈ। ਤਾਂ ਇਹ ਕਿਤੇ ਨਾ ਕਿਤੇ ਇੱਕ ਤਰਫਾ ਮੁਕਾਬਲਾ ਜੋ ਸੀ ਉਹ ਪਹਿਲਾਂ ਸਿਆਸੀ ਮਾਹਰਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਲੇਕਿਨ ਹੁਣ ਨਤੀਜੇ ਜੋ ਨੇ ਇਹ ਕਿਤੇ ਨਾ ਕਿਤੇ ਹੈਰਾਨ ਕਰਨ ਵਾਲੇ ਨੇ। ਜੋ ਪਹਿਲੇ ਤਿੰਨ ਰਾਊਂਡ ਦੇ ਜੋ ਨਤੀਜੇ ਸਾਹਮਣੇ ਆਏ ਨੇ ਇਹ ਕਿਤੇ ਨਾ ਕਿਤੇ ਹੈਰਾਨ ਕਰਦੇ ਨੇ, ਕਿਉਂਕਿ ਬਿਕਰਮ ਮਜੀਠੀਆ ਦੇ ਵੱਲੋਂ ਜੇਲ੍ਹ ਦੇ ਅੰਦਰੋਂ ਇੱਕ ਪੱਤਰ ਤਰਨਤਾਰਨ ਦੇ ਲੋਕਾਂ ਦੇ ਲਈ ਭੇਜਿਆ ਗਿਆ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੋ ਲੋਕ ਨੇ ਸਰਕਾਰ ਦੇ ਜੋ ਵਾਅਦੇ ਸਰਕਾਰ ਨੇ ਕੀਤੇ ਸੀਗੇ ਉਹ ਵਾਅਦਿਆਂ ਦੇ ਉੱਤੇ ਸਰਕਾਰ ਜੋ ਹੈ ਖਰਾ ਨਹੀਂ ਉਤਰ ਪਾਈ। ਤਾਂ ਇਸ ਦਾ ਵੀ ਕਿਤੇ ਨਾ ਕਿਤੇ ਅਸਰ ਦਿਖਾਈ ਦੇ ਰਿਹਾ ਸਰ ਨਤੀਜਿਆਂ ਦੇ ਉੱਤੇ?
ਦੇਖੋ ਨਵਦੀਪ, ਜਿਹੜਾ ਤਰਨਤਾਰਨ ਆ ਉਹ ਇੱਕ ਪੰਥਕ ਹਲਕਾ ਜਾਣਿਆ ਜਾਂਦਾ ਹੈ ਔਰ ਜੇ ਕਹੀਏ ਕਿ ਉੱਥੇ ਜਿਹੜੀ ਬਹੁਤੀ ਵੋਟ ਪਰਸੈਂਟੇਜ ਹੈਗੀ ਆ ਉਹ ਪਿੰਡਾਂ ਦੇ ਲੋਕਾਂ ਦੀ ਹੈ। ਔਰ ਇਹ ਜਿਹੜਾ ਹਲਕਾ ਆਮ ਤੌਰ ਤੇ ਜੇ ਮੈਂ ਕਾਂਗਰਸ ਦੇ ਅਗਨੀਹੋਤਰੀ ਸਾਹਿਬ ਨੂੰ ਛੱਡਦਾ ਤੇ ਉੱਥੋਂ ਬਹੁਤੀ ਵਾਰ ਅਕਾਲੀ ਦਲ ਦੇ ਕੈਂਡੀਡੇਟ ਜਿੱਤਦੇ ਰਹੇ ਨੇ ਔਰ ਬੜੇ ਭਾਰੀ ਮਾਰਜਨ ਨਾਲ ਜਿੱਤਦੇ ਰਹੇ ਨੇ। ਔਰ ਹਰਮੀਤ ਸਿੰਘ ਸੰਧੂ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦੋ ਵਾਰ ਅਕਾਲੀ ਦਲ ਦੀ ਟਿਕਟ ਤੋਂ ਇੱਕ ਵਾਰ ਇੰਡੀਪੈਂਡੈਂਟ ਐਮਐਲਏ ਬਣੇ ਨੇ। ਹਰਮੀਤ ਸੰਧੂ ਦਾ ਜੇ ਇੱਕ ਪਲੱਸ ਪੁਆਇੰਟ ਕਹੀਏ, ਕਿਉਂਕਿ ਉਹ ਉਹਨਾਂ ਨੂੰ ਆਮ ਆਦਮੀ ਪਾਰਟੀ ਆਪਣੇ ਪਾਲੇ 'ਚ ਲੈ ਕੇ ਆਈ, ਉਹਨਾਂ ਨੂੰ ਕੈਂਡੀਡੇਟ ਬਣਾਇਆ। ਹਰਮੀਤ ਸੰਧੂ ਕਿਸੇ ਸਮੇਂ ਬਿਕਰਮ ਮਜੀਠੀਆ ਦੇ ਰਾਈਟ ਹੈਂਡ ਮੰਨੇ ਜਾਂਦੇ ਸੀ ਮਾਝੇ ਦੇ ਵਿੱਚ, ਹੌਲੀ ਹੌਲੀ ਦੂਰੀਆਂ ਵਧੀਆਂ। ਇਹੀ ਕਾਰਨ ਸੀ ਕਿ ਅੱਜ ਹਰਮੀਤ ਸਿੰਘ ਸੰਧੂ ਆਮ ਆਦਮੀ ਦੇ ਜਿਹੜਾ ਝਾੜੂ ਸਿੰਬਲ ਹੈਗਾ ਉਸ ਤੇ ਇਲੈਕਸ਼ਨ ਲੜ ਰਹੇ ਨੇ। ਔਰ ਕਿਉਂਕਿ ਉਹ ਚਾਰ ਵਾਰ ਇੱਥੋਂ ਇਲੈਕਸ਼ਨ ਲੜ ਚੁੱਕੇ ਨੇ, ਚੰਗਾ ਉਹਨਾਂ ਕੋਲ ਤਜਰਬਾ ਹੈ, ਉਹਨਾਂ ਦਾ ਇੱਕ ਕਾਡਰ ਵੋਟ ਹੈਗਾ ਔਰ ਉਹ ਜਿਹੜੀ ਤਰਨਤਾਰਨ ਦੀ ਇਸ ਪੰਥਕ ਸੀਟ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਦੂਜੇ ਪਾਸੇ ਉਹਨਾਂ ਦੇ ਖਿਲਾਫ, ਕਿਉਂਕਿ ਉਹ ਚਾਰ ਵਾਰ ਮੈਦਾਨ 'ਚ ਪਹਿਲਾਂ ਆ ਚੁੱਕੇ ਨੇ ਤੇ ਬਹੁਤ ਜਦੋਂ ਕੋਈ ਵੀ ਜਿਹੜਾ ਲੀਡਰ ਹੈਗਾ ਉਹ ਹਲਕੇ 'ਚ ਆਉਂਦਾ ਔਰ ਕੰਮ ਕਰਦਾ ਹੈ, ਖਾਸ ਤੌਰ ਤੇ ਜੋ ਸੱਤਾਧਾਰੀ ਪਾਰਟੀ ਦੇ ਨਾਲ ਕੰਮ ਕਰਦਾ, ਬਹੁਤ ਸਾਰੀਆਂ ਉਹਦੇ ਤੇ ਜਿਹੜੀਆਂ ਉਂਗਲਾਂ ਵੀ ਉੱਠਦੀਆਂ ਨੇ ਤੇ ਬਹੁਤ ਸਾਰੇ ਕੁਝ ਇਸ਼ੂਜ਼ ਨੇ ਜਿਹੜੇ ਉਹਨਾਂ ਤੇ ਉੱਠੇ ਵੀ ਨੇ। ਔਰ ਜਿਹੜੇ ਵਿਰੋਧੀ ਦਲ, ਖਾਸ ਤੌਰ ਤੇ ਅਕਾਲੀ ਦਲ ਨੇ, ਕਿਉਂਕਿ ਅਕਾਲੀ ਦਲ ਦੇ ਵਿੱਚ ਲੰਬਾ ਸਮਾਂ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਹਰਮੀਤ ਸਿੰਘ ਸੰਧੂ ਦੇ ਪਲੱਸ ਕੀ ਨੇ, ਮਾਈਨਸ ਕੀ ਨੇ, ਉਹਨਾਂ ਨੇ ਉਛਾਲਿਆ ਵੀ ਹੈ। ਤੇ ਦੂਸਰਾ ਇਹ ਜਦੋਂ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਉਹ ਉੱਥੇ ਪਹੁੰਚੀਆਂ, ਉੱਥੇ ਗਈਆਂ, ਉੱਥੋਂ ਵੀ ਇਹੀ ਜਾਣਕਾਰੀ ਮਿਲੀ ਕਿ ਜਿਹੜਾ ਇਸ ਵਾਰ ਟੱਕਰ ਹੈਗੀ ਹੈ ਉਹ ਅਕਾਲੀ ਦਲ ਅਤੇ ਹਰਮੀਤ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਵਿਚਾਲੇ ਆ। ਮੈਨੂੰ ਲੱਗਦਾ ਹੈ ਕਿ ਜੋ ਜੋ ਰੁਝਾਨ ਨੇ ਉਸ ਤੋਂ ਇਹ ਲੱਗ ਰਿਹਾ ਹੈ ਕਿ ਇਹ ਪਾਰਟੀਆਂ ਦੀ ਟੱਕਰ ਹੋ ਗਈ, ਨਾ ਕਿ ਜਿਹੜੇ ਕੈਂਡੀਡੇਟ ਫੇਸ ਨੇ। ਜਦੋਂ ਬਹੁਤ ਵੱਡੇ ਫੇਸ ਹੁੰਦੇ ਨੇ ਨਵਦੀਪ, ਉਦੋਂ ਉਹਨਾਂ ਦੇ ਸਾਹਮਣੇ ਉਹ ਚਾਹੇ ਆਪਾਂ ਗੱਲ ਕਰੀਏ ਕਿ ਕੈਪਟਨ ਅਮਰਿੰਦਰ ਸਿੰਘ 2009 ਦੇ ਵਿੱਚ ਇਲੈਕਸ਼ਨ ਲੜੇ ਅਰੁਣ ਜੇਤਲੀ ਸਾਹਿਬ ਦੇ ਖਿਲਾਫ, ਤੇ ਉਦੋਂ ਉਹ ਜਿਹੜੀ ਚੀਜ਼ ਸੀ, ਰਾਜਾ ਵੜਿੰਗ ਲੜੇ ਰਵਨੀਤ ਬਿੱਟੂ ਉਹਨਾਂ ਦੇ ਖਿਲਾਫ ਪਿਛਲੇ ਐਮਪੀ ਇਲੈਕਸ਼ਨ ਦੇ ਵਿੱਚ, ਲੁਧਿਆਣੇ ਤੋਂ ਐਮਪੀ ਵੀ ਬਣੇ, ਤਾਂ ਉਹ ਜਿਹੜਾ ਸੀ ਉਹ ਪਾਰਟੀ ਤੋਂ ਵੀ ਉੱਪਰ ਉੱਠ ਕੇ ਇੱਕ ਫੇਸ ਦੇ ਚਿਹਰਿਆਂ ਦੀ ਲੜਾਈ ਸੀ। ਲੇਕਿਨ ਇੱਥੇ ਫਿਲਹਾਲ ਸਰਕਾਰ ਹੈ ਇੱਕ ਪਾਸੇ, ਉਹਨਾਂ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਨੇ, ਦੂਜੇ ਪਾਸੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਨਹੀਂ ਲੜੇ ਇਲੈਕਸ਼ਨ। ਲੇਕਿਨ ਕੁੱਲ ਮਿਲਾ ਕੇ ਅਕਾਲੀ ਦਲ ਅਤੇ ਸਰਕਾਰ ਦੀ ਵਿਚਲੀ ਲੜਾਈ ਇਸ ਟਾਈਮ ਲੱਗ ਰਹੀ ਹੈ। ਕਾਂਗਰਸ ਅਤੇ ਜਿਹੜੇ ਬਾਕੀ ਬੀਜੇਪੀ ਦੀ ਗੱਲ ਕਰਾਂ ਜਾਂ ਇੰਡੀਪੈਂਡੈਂਟ ਕੈਂਡੀਡੇਟ ਨੇ ਜਿਹੜੇ ਮਨਦੀਪ ਸਿੰਘ, ਉਹ ਪਿਛੜਦੇ ਫਿਲਹਾਲ ਦਿਖਾਈ ਦੇ ਰਹੇ ਨੇ। ਨਵਦੀਪ।
ਇੱਕ ਹੋਰ ਸਰ ਜੋ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੋ ਫਾੜ ਹੋਇਆ, ਅੱਡ ਅੱਡ ਚੁੱਲ੍ਹਾ ਵਾਲਾ ਜੋ ਸੀਗਾ ਵਿਰੋਧੀ ਧਿਰ ਜੋ ਸੀ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਚਿਹਰਿਆਂ ਨੂੰ ਪਸੰਦ ਕੀਤਾ ਜਾਂਦਾ ਰਿਹਾ ਪੰਜਾਬ ਦੇ ਵਿੱਚ। ਲੰਬਾ ਅਰਸਾ ਉਹਨਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਬਤੌਰ ਕੈਬਨਿਟ ਮੰਤਰੀਆਂ ਵਜੋਂ ਜਾਂ ਵੱਡੇ ਲੀਡਰਾਂ ਵਜੋਂ ਉਹਨਾਂ ਨੇ ਵੀ ਸੇਵਾਵਾਂ ਦਿੱਤੀਆਂ, ਤਾਂ ਉਹਨਾਂ ਦਾ ਵੀ ਕਿਤੇ ਨਾ ਕਿਤੇ ਸੈੱਟ ਬੈਕ ਅਕਾਲੀ ਦਲ ਨੂੰ ਦੇਖਣ ਨੂੰ ਮਿਲਿਆ, ਜਿਨ੍ਹਾਂ ਦੇ ਚੱਲਦੇ ਉਹਨਾਂ ਦੇ ਵੱਲੋਂ ਪਿਛਲੀਆਂ ਕਈ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਹੀ ਨਹੀਂ ਲਿਆ ਗਿਆ। ਲੇਕਿਨ ਇਸ ਵਾਰ ਉਹਨਾਂ ਦੇ ਵੱਲੋਂ ਵਾਰਸ ਪੰਜਾਬ ਦੇ ਜੋ ਕੈਂਡੀਡੇਟ ਨੇ ਮਨਦੀਪ ਸਿੰਘ ਖਾਲਸਾ, ਉਹਨਾਂ ਨੂੰ ਸਮਰਥਨ ਦੇਣ ਦੀ ਗੱਲ ਕੀਤੀ ਗਈ ਸੀ ਜਥੇਦਾਰ ਦੇ ਵੱਲੋਂ। ਤਾਂ ਹੁਣ ਕਿਸ ਤਰ੍ਹਾਂ ਵੇਖਦੇ ਹੋ ਕਿ ਉਸ ਦਾ ਵੀ ਸੈੱਟ ਬੈਕ ਅਕਾਲੀ ਦਲ ਨੂੰ ਲੱਗਾ, ਕਿਉਂਕਿ ਜੋ ਸਾਂਝੇ ਜੋ ਅੱਡ ਚੁੱਲ੍ਹੇ ਵਾਲੇ ਨੇ ਉਹਨਾਂ ਦਾ ਵੀ ਕਾਫੀ ਸਾਰਾ ਪ੍ਰਭਾਵ ਜੋ ਸੀ ਮਾਝੇ ਦੀ ਸਿਆਸਤ ਦੇ ਵਿੱਚ ਹਮੇਸ਼ਾ ਤੋਂ ਦੇਖਣ ਚ ਆਉਂਦਾ ਰਿਹਾ?
ਬਿਲਕੁਲ ਨਵਦੀਪ, ਤੁਸੀਂ ਜੇ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਅਗਰ ਤਿੰਨ ਚਾਰ ਜਿਹੜੀਆਂ ਸਟੇਟ ਦੇ ਵਿੱਚ ਉਹਨਾਂ ਦਾ ਆਕਲਨ ਕਰੋ ਤਾਂ ਮਾਝਾ ਇੱਕ ਵੱਖਰੀ ਰੌਂ ਦੇ ਵਿੱਚ ਚੱਲਦਾ ਰਿਹਾ। ਜਿਸ ਤਰ੍ਹਾਂ ਮਾਲਵੇ ਦੇ ਵਿੱਚ ਜੇ ਪਿਛਲੀਆਂ ਆਪਾਂ ਦੋ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਉਹਨਾਂ ਦੇ ਨਤੀਜਿਆਂ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਮਤਲਬ ਇੱਕ ਹੁੰਜਾ ਫਿਰ ਜਿੱਤ ਦਿਵਾਉਣ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਸੀ। ਲੇਕਿਨ ਮਾਝੇ ਦੇ ਵਿੱਚ ਕਾਂਗਰਸ ਔਰ ਅਕਾਲੀ ਦਲ ਦੇ ਕੈਂਡੀਡੇਟਸ ਵੀ ਕੁਝ ਜਗ੍ਹਾ ਤੋਂ ਆਪਣਾ ਚੰਗਾ ਪ੍ਰਦਰਸ਼ਨ ਕਰਨ ਦੇ ਵਿੱਚ ਸਫਲ ਰਹੇ ਸੀ ਔਰ ਮਾਝੇ ਵਾਲੇ ਹਮੇਸ਼ਾ ਹੀ ਜੁਝਾਰੂ ਫੈਸਲੇ ਲੈਣ ਲਈ ਜਾਣੇ ਜਾਂਦੇ ਨੇ, ਖੁੱਲ੍ਹ ਕੇ ਗੱਲ ਕਰਦੇ ਨੇ। ਔਰ ਇਹ ਆਪਾਂ ਜਿਹੜੀ ਕੈਂਪੇਨ ਹੋਈ ਹੈ ਵੱਖ-ਵੱਖ ਪਾਰਟੀਆਂ ਦੀ, ਉਹਦੇ ਵਿੱਚ ਵੀ ਆਪਾਂ ਨੂੰ ਲਗਾਤਾਰ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ। ਔਰ ਨਿਸ਼ਚਿਤ ਰੂਪ ਨਾਲ ਜਿਹੜਾ ਜੇ ਬਾਗੀ ਧੜਾ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਗੱਲ ਕਰੀਏ, ਉਹਨਾਂ ਦੇ ਨਾਲ ਅਲੱਗ ਜਾਣ ਨਾਲ ਔਰ ਉਹਨਾਂ ਦੇ ਕਿਸੇ ਹੋਰ ਕੈਂਡੀਡੇਟਸ ਨੂੰ ਹਮਾਇਤ ਦੇਣ ਦੇ ਨਾਲ ਨਿਸ਼ਚਿਤ ਰੂਪ ਨਾਲ ਅਕਾਲੀ ਦਲ ਨੂੰ ਸੈਟਬੈਕ ਲੱਗਿਆ ਹੋਏਗਾ। ਉਹ ਸੈਟਬੈਕ ਕਿੰਨਾ ਲੱਗਿਆ, ਇਹ ਹਜੇ ਐਨਾਲਿਸਿਸ ਕਰਾਂਗੇ ਜਦੋਂ ਪੂਰੀ ਤਰ੍ਹਾਂ ਇਹ ਨਤੀਜੇ ਕਲੀਅਰ ਹੋ ਗਏ ਕਿ ਕੌਣ ਕਿਸ ਦੀ ਜਿਹੜੀ ਜਿੱਤ ਦੇ ਵਿੱਚ ਕਿਸ ਨੇ ਕਿਸ ਪਾਰਟੀ ਦੇ ਕਿਸ ਕੈਂਡੀਡੇਟ ਦੀਆਂ ਕਿੰਨੀਆਂ ਵੋਟਾਂ ਪ੍ਰਾਪਤ ਕੀਤੀਆਂ ਔਰ ਕਿਸ ਨੇ ਕਿੰਨੀ ਵੱਡੀ ਭੂਮਿਕਾ ਨਿਭਾਈ।
ਜੀ ਬਿਲਕੁਲ ਸਰ, ਇਸੇ ਦੌਰਾਨ ਪੰਜਵੇਂ ਰਾਊਂਡ ਦਾ ਜੋ ਰਿਜ਼ਲਟ ਆ ਉਹ ਵੀ ਐਲਾਨਿਆ ਜਾ ਚੁੱਕਾ। ਤਾਂ ਹਰਮੀਤ ਸਿੰਘ ਸੰਧੂ ਦੇ ਵੱਲੋਂ ਆਪਣੀ ਜੋ ਬੜ੍ਹਤ ਹੈ ਉਸ ਨੂੰ ਕਾਇਮ ਰੱਖਿਆ ਗਿਆ, ਉਹਨਾਂ ਦੇ ਵੱਲੋਂ 187 ਦਾ ਮਾਰਜਨ ਹੈ। ਤਾਂ ਹੁਣ ਤੱਕ ਜੋ ਹੈ ਜੋ ਸੁਖਵਿੰਦਰ ਕੌਰ ਨੇ ਰੰਧਾਵਾ ਉਹ ਅਜੇ ਵੀ ਦੂਸਰੇ ਨੰਬਰ ਤੇ ਨੇ, ਜਦਕਿ ਕਰਨਵੀਰ ਸਿੰਘ ਲਗਾਤਾਰ ਤੀਸਰੇ ਤੇ ਚੌਥੇ ਨੰਬਰ ਦੇ ਉੱਤੇ, ਮਨਦੀਪ ਸਿੰਘ ਖਾਲਸਾ ਤੇ ਪੰਜਵੇਂ ਨੰਬਰ ਦੇ ਉੱਤੇ ਹਰਜੀਤ ਸਿੰਘ ਸੰਧੂ, ਜਾਣੀ ਕਿ ਭਾਜਪਾ ਦੇ ਉਮੀਦਵਾਰ ਜੋ ਨੇ ਉਹ ਪੰਜਵੇਂ ਨੰਬਰ ਦੇ ਉੱਤੇ ਲਗਾਤਾਰ ਆਪਣੀ ਪੋਜੀਸ਼ਨ ਦੇ ਉੱਤੇ ਬੈਠੇ ਨੇ। ਤਾਂ ਜੇਕਰ ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ ਸੰਧੂ ਨੂੰ ਹੁਣ ਤੱਕ 11,727 ਵੋਟਾਂ ਮਿਲ ਚੁੱਕੀਆਂ ਨੇ। ਉੱਥੇ ਹੀ 11,540 ਵੋਟਾਂ ਜੋ ਨੇ ਉਹ ਸੁਖਵਿੰਦਰ ਕੌਰ ਰੰਧਾਵਾ ਨੂੰ ਮਿਲੀਆਂ ਨੇ। ਕਰਨਵੀਰ ਨੂੰ 6329 ਵੋਟਾਂ ਮਿਲੀਆਂ ਨੇ, ਮਨਦੀਪ ਸਿੰਘ ਖਾਲਸਾ ਨੂੰ 4744, ਜਦਕਿ ਭਾਜਪਾ ਦੇ ਜੋ ਹਰਜੀਤ ਸਿੰਘ ਸੰਧੂ ਨੇ ਉਹਨਾਂ ਨੂੰ ਹੁਣ ਤੱਕ ਸਿਰਫ 1197 ਵੋਟਾਂ ਹੀ ਮਿਲੀਆਂ ਨੇ। ਮਤਲਬ ਲਗਭਗ ਸਾਰੇ ਹੀ ਵੋਟਰਾਂ, ਜਿੰਨੇ ਵੀ ਉਮੀਦਵਾਰ ਨੇ, ਪਹਿਲੇ ਟੌਪ ਦੇ ਚਾਰ ਉਮੀਦਵਾਰ ਨੇ, ਉਹਨਾਂ ਤੋਂ ਸਭ ਤੋਂ ਪੰਜਵੇਂ ਨੰਬਰ ਦੇ ਉੱਤੇ ਹਰਜੀਤ ਸਿੰਘ ਜੋ ਨੇ ਸੰਧੂ ਉਹ ਬਣੇ ਹੋਏ ਨੇ ਲਗਾਤਾਰ। ਤਾਂ ਕਿਤੇ ਨਾ ਕਿਤੇ ਸਰ ਬੀਜੇਪੀ ਦੀ ਜੋ ਪਰਫਾਰਮੈਂਸ ਜਿਸ ਤਰ੍ਹਾਂ ਦੇ ਨਾਲ ਕਿ ਦਾਅਵੇ ਕੀਤੇ ਜਾਂਦੇ ਰਹੇ ਸਨ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਪਿਛਲੇ ਲੰਬੇ ਸਮੇਂ ਤੋਂ ਰਾਜਨੀਤੀ ਤੋਂ ਦੂਰ ਸਨ, ਉਹਨਾਂ ਦੇ ਵੱਲੋਂ ਵੀ ਇਸ ਕੈਂਪੇਨ ਦੇ ਵਿੱਚ ਹਿੱਸਾ ਲਿਆ ਗਿਆ। ਚਾਹੇ ਭਾਜਪਾ ਦੇ ਆਪਾਂ ਕਾਰਜਕਾਰੀ ਸੂਬਾ ਪ੍ਰਧਾਨ ਦੀ ਗੱਲ ਕਰੀਏ ਅਸ਼ਵਨੀ ਸ਼ਰਮਾ ਜਾਂ ਸੁਨੀਲ ਜਾਖੜ ਦੀ ਗੱਲ ਕਰੀਏ ਪੰਜਾਬ ਆਗੂ ਦੀ, ਤਾਂ ਇਹਨਾਂ ਦੇ ਵੱਲੋਂ ਲਗਾਤਾਰ ਜੋ ਸੀ ਤਰਨਤਾਰਨ ਦੇ ਵਿੱਚ ਕੈਂਪੇਨ ਚਲਾਈ ਗਈ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ, ਲੇਕਿਨ ਉਸ ਦਾ ਅਸਰ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਹਰਜੀਤ ਸਿੰਘ ਸੰਧੂ ਵੱਲੋਂ ਜੋ ਕਿਹਾ ਜਾਂਦਾ ਸੀ ਕਿ ਇਹ ਪੰਜਾਬ ਪ੍ਰਧਾਨ ਵੀ ਰਹੇ ਨੇ, ਜ਼ਿਲ੍ਹਾ ਪ੍ਰਧਾਨ ਰਹੇ ਨੇ ਭਾਜਪਾ ਦੇ ਤਰਨਤਾਰਨ ਤੋਂ, ਅਤੇ ਇਹ ਵੀ ਮੰਨਿਆ ਜਾਂਦਾ ਸੀ ਕਿ ਭਾਜਪਾ ਦੇ ਕੈਡਰ ਨੂੰ ਮਜ਼ਬੂਤ ਕਰਨ ਦੇ ਵਿੱਚ ਤਰਨਤਾਰਨ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਭੂਮਿਕਾ ਅਦਾ ਕੀਤੀ, ਲੇਕਿਨ ਉਹ ਕਿਤੇ ਵੀ ਜ਼ਮੀਨੀ ਪੱਧਰ ਦੇ ਉੱਤੇ ਜੋ ਹੈ ਉਹ ਦਿਖਾਈ ਨਹੀਂ ਦੇ ਰਿਹਾ। ਇਸ ਦਾ ਅਸਰ ਪੰਥਕ ਸੀਟ ਕਰਕੇ ਤਾਂ ਨਹੀਂ ਹੈ ਕਿਤੇ?
ਦੇਖੋ ਨਵਦੀਪ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਤਰਨਤਾਰਨ ਹੈ, ਨਿਰੋਲ ਇੱਕ ਪੰਥਕ ਸੀਟ ਹੈ। ਰੂਰਲ ਬੈਕਗ੍ਰਾਉਂਡ ਤੋਂ 90% ਜਿਹੜੇ ਵੋਟਰ ਆਉਂਦੇ ਨੇ। ਜੇ ਆਪਾਂ ਤਰਨਤਾਰਨ ਸ਼ਹਿਰ ਨੂੰ ਛੱਡ ਦਈਏ, ਮੈਕਸਿਮਮ ਉੱਥੇ ਪੇਂਡੂ ਏਰੀਆ ਹੈਗਾ। ਔਰ ਤਰਨਤਾਰਨ ਦੇ ਜਿਹੜੇ ਸ਼ਹਿਰ ਦੇ ਵਿੱਚ ਵੀ ਜੇ ਆਪਾਂ ਪੂਰੀ ਤਰ੍ਹਾਂ ਗੱਲ ਕਰੀਏ ਕਿ ਜਿਹੜਾ ਬੀਜੇਪੀ ਦੀ ਹਮੇਸ਼ਾ ਤੋਂ ਟੇਕ ਰਹੀ ਹੈ ਹਿੰਦੂ ਵੋਟਰਾਂ ਦੇ ਉੱਪਰ, ਉੱਥੇ ਹਿੰਦੂ ਵੋਟ ਬਹੁਤ ਘੱਟ ਹੈ। ਔਰ ਦੂਸਰਾ ਇਹ ਜਿਹੜੇ ਇਸ਼ੂਜ਼ ਨੇ ਬੀਜੇਪੀ ਤਰਨਤਾਰਨ ਦੇ ਵਿੱਚ, ਜੋ ਸਾਨੂੰ ਲੱਗ ਰਿਹਾ ਹੈ ਕਿ ਬੀਜੇਪੀ ਦੇ ਜਿਹੜੇ ਉਹਨਾਂ ਨੇ ਸੀਰੀਅਸਲੀ ਨਹੀਂ ਲਿਆ, ਬਹੁਤ ਜਿਹੜੇ ਵੱਡੇ ਲੀਡਰ ਸੀਗੇ, ਖਾਸ ਤੌਰ ਤੇ ਜੇ ਆਪਾਂ ਨੈਸ਼ਨਲ ਲੀਡਰਸ਼ਿਪ ਦੀ ਗੱਲ ਕਰੀਏ, ਸ਼ਾਇਦ ਹੀ ਕੋਈ ਉੱਥੇ ਜਿਹੜਾ ਕੋਈ ਕੇਂਦਰੀ ਮੰਤਰੀ ਜਾਂ ਹੋਰ ਵੱਡੇ ਲੀਡਰ ਦਿਖਾਈ ਦੇਣੇ ਹੋਣ। ਤੇ ਇੱਕ ਉਹਨਾਂ ਨੇ ਬਸ ਇੱਕ ਹੋਂਦ ਦੀ ਲੜਾਈ ਦੇ ਵਜੋਂ ਹੀ ਉਹ ਵਿਚਰੇ ਸੀ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਜਿਹੜਾ ਰਿਜ਼ਲਟ ਹੈ ਤਰਨਤਾਰਨ ਦੇ ਵਿੱਚ ਉਹ ਕੁਝ ਇਸੇ ਤਰ੍ਹਾਂ ਦਾ ਹੋਣ ਵਾਲਾ ਹੈ। ਔਰ ਇਹਦੇ ਵਿੱਚ ਜਿਹੜੇ ਸਾਡੇ ਜਿਹੜੇ ਸਿਆਸੀ ਮਾਹਰ ਨੇ ਔਰ ਆਪਾਂ ਹੈਗੇ ਆ, ਆਪਾਂ ਨੂੰ ਕੋਈ ਵੀ ਇਹਦੇ 'ਚ ਹੈਰਾਨੀ ਨਹੀਂ ਹੈ ਕਿ ਲਗਭਗ ਪਤਾ ਹੀ ਸੀ ਕਿ ਬੀਜੇਪੀ ਦਾ ਕੋਈ ਬਹੁਤਾ ਜ਼ਿਆਦਾ ਉੱਥੇ ਵਧੀਆ ਪ੍ਰਦਰਸ਼ਨ ਨਹੀਂ ਹੋਣ ਜਾ ਰਿਹਾ। ਔਰ ਇਹੀ ਜਿਹੜੀ ਤਸਵੀਰ ਹੈ, ਜਿਵੇਂ ਜਿਵੇਂ ਪੰਜਵੇਂ ਰਾਊਂਡ ਤੋਂ ਬਾਅਦ ਤੁਸੀਂ ਜ਼ਾਹਰ ਕੀਤੀ ਹੈ ਕਿ ਜੇ ਮੁੱਖ ਜਿਹੜੀਆਂ ਪਾਰਟੀਆਂ ਤੋਂ ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ ਸਭ ਤੋਂ ਪਿੱਛੇ ਹੈ, ਤੇ ਇਹਦੇ ਵਿੱਚ ਕੋਈ ਹੈਰਾਨੀ ਨਹੀਂ ਹੈ। ਦੂਸਰਾ, ਤੁਸੀਂ ਗੱਲ ਕੀਤੀ ਹੈ ਕਿ ਨਵਦੀਪ, ਇੱਕ ਚੀਜ਼ ਦੇਖੋ, ਕਿੰਨੀ ਡੈਮੋਕ੍ਰੈਟਿਕ ਸੈਟਅਪ ਦੀ ਇਹ ਖੂਬਸੂਰਤੀ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਜ਼ੋਰ ਲਾਇਆ ਉੱਥੇ ਔਰ ਕਰੀਬ ਇੱਕ ਮਹੀਨੇ ਤੋਂ ਵੀ ਵੱਧ ਸਮਾਂ ਉਹਨਾਂ ਦੇ ਕੋਲੇ ਪ੍ਰਦਰਸ਼ਨ ਦੇ ਲਈ ਸੀ ਔਰ ਪੰਜ ਰਾਊਂਡਾਂ ਤੋਂ ਬਾਅਦ ਸ਼ਾਇਦ 187 ਜਾਂ 179 ਵੋਟਾਂ ਨਾਲ ਹਰਮੀਤ ਸਿੰਘ ਸੰਧੂ ਅੱਗੇ ਨੇ ਔਰ ਬੜੀ ਨੈਕ ਟੂ ਨੈਕ ਫਾਈਟ ਹੈ। ਇਹ ਸਥਿਤੀ ਆਉਣ ਵਾਲੇ ਜਿਹੜੇ ਜਿਵੇਂ ਮੈਂ ਪਹਿਲਾਂ ਕਿਹਾ ਸੀ, ਹੋ ਸਕਦਾ ਹੈ ਪੰਜ ਰਾਊਂਡਾਂ ਤੱਕ ਤਾਂ ਆਪਾਂ ਕਲੀਅਰ ਨਹੀਂ ਕਰ ਪਾ ਰਹੇ ਕਿ ਕੌਣ ਅੱਗੇ ਹੈ, ਕੌਣ ਪਿੱਛੇ ਹੈ, ਜਿੱਥੇ ਤੱਕ ਪਹਿਲੇ ਅਤੇ ਦੂਜੇ ਸਥਾਨ ਦੀ ਜੇ ਆਪਾਂ ਗੱਲ ਕਰੀਏ। ਦੂਜੀ ਗੱਲ, ਤੀਸਰੀ ਗੱਲ ਇਹ 'ਚ ਇੱਕ ਹੋਰ ਅਹਿਮ ਹੈ ਕਿ ਰਾਜਾ ਵੜਿੰਗ ਦੀ ਬਿਆਨਬਾਜ਼ੀ ਕੀ ਕਾਂਗਰਸ ਕੈਂਡੀਡੇਟਸ ਦੀਆਂ ਵੋਟਾਂ ਤੇ ਭਾਰੀ ਪਈ? ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਕਰਨਵੀਰ ਸਿੰਘ ਜਿਹੜੇ ਬੁਰਜ ਨੇ, ਉਹਨਾਂ ਨੂੰ ਸਿਰਫ ਪੰਜਾਂ ਰਾਊਂਡਾਂ ਬਾਅਦ 6329 ਵੋਟਾਂ ਮਿਲੀਆਂ ਤੇ ਲੀਡਿੰਗ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸੰਧੂ ਨੇ, ਉਹ 11,727 ਤੇ ਦੂਜੇ ਨੰਬਰ ਤੇ 11,540 ਤੇ ਸੁਖਵਿੰਦਰ ਕੌਰ ਨੇ। ਤੋ ਕਾਂਗਰਸ ਫਿਲਹਾਲ ਤਰਨਤਾਰਨ ਤੋਂ ਕਿਤੇ ਵੀ ਲੜਾਈ 'ਚ ਦਿਖਾਈ ਨਹੀਂ ਦੇ ਰਹੀ। ਉਹ ਅਲੱਗ ਗੱਲ ਹੈ ਕਿ ਕਾਂਗਰਸ ਦੇ ਕੈਂਡੀਡੇਟ ਦੀਆਂ ਜਿਹੜੀਆਂ ਵੋਟਾਂ ਨੇ, ਉਹ ਇਸ 16 ਰਾਊਂਡਾਂ ਤੋਂ ਬਾਅਦ ਕਿੰਨੀਆਂ ਵੋਟਾਂ ਲੈ ਕੇ ਜਾਣਗੇ ਔਰ ਕਿੰਨਾ ਥੋੜਾ ਮਾਰਜਨ ਰਹੇਗਾ, ਉਹਦਾ ਕਿਸ ਨੂੰ ਫਾਇਦਾ ਹੋਏਗਾ, ਕਿਸ ਨੂੰ ਨੁਕਸਾਨ ਹੋਇਆ ਹੋਏਗਾ, ਇਹ ਸਾਰਾ ਆਕਲਨ ਆਪਾਂ ਐਨਾਲਿਸਿਸ ਇਸ ਪੂਰੇ ਰਿਜ਼ਲਟ ਤੋਂ ਬਾਅਦ ਕਰਾਂਗੇ। ਲੇਕਿਨ ਫਿਲਹਾਲ ਬੜੀ ਕਾਂਟੇ ਦੀ ਟੱਕਰ ਬਣੀ ਹੋਈ ਹੈ। ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਪਾਰਟੀ ਵੀ ਹੈ ਔਰ ਉਹਨਾਂ ਦੇ ਹਰਮੀਤ ਸਿੰਘ ਸੰਧੂ ਇਸ ਵੇਲੇ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ, ਕਰੀਬ 200-250 ਵੋਟਾਂ ਦੇ ਨਾਲ ਫਰਕ ਅੱਗੇ ਜਾ ਰਹੇ ਨੇ ਔਰ ਇਹ ਬੜੀ ਨੈਕ ਟੂ ਨੈਕ ਫਾਈਟ ਹੈ। ਔਰ ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬੀ ਨੇ, ਜਿਹੜੇ ਕਿ ਤਰਨਤਾਰਨ ਤੋਂ ਕੌਣ ਜਿੱਤਦਾ ਜਿਹੜੇ ਦੇਖਣਾ ਚਾਹੁੰਦੇ ਨੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਉਹ ਸਾਡੇ ਮਾਧਿਅਮ ਰਾਹੀਂ ਇਹ ਜਿਹੜਾ ਰਿਜ਼ਲਟ ਹੈਗਾ ਲਗਾਤਾਰ ਦੇਖਦੇ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ। ਔਰ ਫਿਲਹਾਲ ਬੜਾ ਦਿਲਚਸਪ ਜਿਹੜਾ ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਦਰਮਿਆਨ ਬਣਿਆ ਹੋਇਆ।
ਸਰ, ਇੱਕ ਪੰਜਾਬ ਦੀ ਦੂਜੀ ਸਭ ਤੋਂ ਵੱਡੀ ਪਾਰਟੀ ਹੈ ਕਾਂਗਰਸ, ਉਹਨਾਂ ਦੇ ਉਮੀਦਵਾਰ ਨੇ ਕਰਨਵੀਰ ਸਿੰਘ ਬੁਰਜ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਲੋਕਾਂ ਦੇ ਵਿੱਚ ਵਿਚਰਿਆ ਗਿਆ, ਪੰਜਾਬ ਦੀਆਂ ਕਈ ਅਹੁਦਿਆਂ ਦੇ ਉੱਤੇ ਉਹਨਾਂ ਨੂੰ ਕਾਂਗਰਸ ਨੇ ਰੱਖਿਆ। ਲਗਾਤਾਰ ਲੰਬੇ ਅਰਸੇ ਤੋਂ ਪੁਰਾਣੇ ਕਾਂਗਰਸੀ ਪਰਿਵਾਰ ਨਾਲ ਸੰਬੰਧਿਤ ਨੇ, ਦਾਦੇ ਦੇ ਟਾਈਮ ਤੋਂ ਪਿਤਾ ਇਹਨਾਂ ਦੇ ਲਗਾਤਾਰ ਰਾਜਨੀਤੀ ਦੇ ਵਿੱਚ ਰਹੇ, ਕਾਂਗਰਸ ਦੇ ਵਿੱਚ ਰਹੇ। 2015 ਦੇ ਵਿੱਚ ਜਦੋਂ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਫਿਰ ਕਰਨਵੀਰ ਬੁਰਜ ਜੋ ਨੇ ਉਹ ਅੱਗੇ ਆਉਂਦੇ ਨੇ ਤੇ ਰਾਜਨੀਤੀ ਦੇ ਵਿੱਚ ਸਰਗਰਮ ਹੁੰਦੇ ਨੇ। ਤਾਂ ਲਗਭਗ 10 ਸਾਲ ਦੀ ਉਹਨਾਂ ਦਾ ਇਹ ਸਿਆਸੀ ਸਫ਼ਰ ਜੋ ਸੀ, ਉਹ ਅੱਜ ਉਹਨਾਂ ਨੂੰ ਟਿਕਟ ਦੇ ਰੂਪ ਦੇ ਵਿੱਚ ਵਿਧਾਨ ਸਭਾ ਭੇਜਣ ਦੇ ਲਈ ਕਾਂਗਰਸ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਐਲਾਨਿਆ। ਲੇਕਿਨ ਜੋ ਕਿਆਸ ਲਗਾਏ ਜਾ ਰਹੇ ਸਨ ਕਿ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਰਿਵਾਈਵ ਕਰ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਵਾਅਦਾ ਖਿਲਾਫੀ ਦੇ ਇਲਜ਼ਾਮ ਜੋ ਵਿਰੋਧੀ ਧਿਰਾਂ ਲਗਾਉਂਦੀਆਂ ਰਹੀਆਂ, ਉਸ ਦੇ ਚੱਲਦੇ ਪੰਜਾਬੀਆਂ ਦੇ ਕੋਲ ਦੂਸਰਾ ਸਭ ਤੋਂ ਵੱਡਾ ਆਪਸ਼ਨ ਕਾਂਗਰਸ ਸੀ। ਲੇਕਿਨ ਇਹ ਨਤੀਜੇ ਜੋ ਨੇ, ਜਿਸ ਦੇ ਵਿੱਚ ਕੀ ਇਹ ਤੀਸਰੇ ਨੰਬਰ ਦੇ ਉੱਤੇ ਖਿਸਕਦੇ ਦਿਖਾਈ ਦੇ ਰਹੇ ਨੇ ਕਰਨਵੀਰ ਬੁਰਜ, ਇਸ ਦਾ ਸਿੱਧਾ ਸਿੱਧਾ ਅਸਰ ਇਹਨਾਂ ਨਾਲ ਮੰਨਿਆ ਜਾ ਰਿਹਾ ਕਿ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਗੁਰੂ ਸਾਹਿਬਾਨ ਦੀ ਜੋ ਫੋਟੋ ਸੀ ਉਹਨਾਂ ਦੀ ਬੇਕਦਰੀ ਕੀਤੀ ਗਈ, ਜਾਂ ਫਿਰ ਭਾਈ ਜੈਤਾ ਸਿੰਘ ਦੀ ਤਸਵੀਰ ਦੇ ਅੱਗੇ ਖੁਦ ਬੈਠ ਗਏ, ਆਪਣੇ ਲੀਡਰਾਂ ਦੀਆਂ ਤਸਵੀਰਾਂ ਉੱਤੇ ਲਗਾ ਲਈਆਂ। ਇਸ ਤੋਂ ਇਲਾਵਾ ਜੋ ਕਕਾਰਾਂ ਦੀ ਬੇਅਦਬੀ ਦੀ ਜੋ ਇਲਜ਼ਾਮ ਰਾਜਾ ਵੜਿੰਗ ਦੇ ਉੱਤੇ ਲੱਗੇ, ਜਾਂ ਫਿਰ ਜੋ ਮਰਹੂਮ ਕੇਂਦਰੀ ਮੰਤਰੀ ਰਹੇ ਬੂਟਾ ਸਿੰਘ, ਉਹਨਾਂ ਦੇ ਬਾਰੇ ਜੋ ਸ਼ਬਦ ਇਹਨਾਂ ਦੇ ਵੱਲੋਂ ਨਿਕਲ ਗਏ, ਤਾਂ ਕਿਤੇ ਨਾ ਕਿਤੇ ਇੱਕ ਵੱਡਾ ਸੈਟਬੈਕ ਜੋ ਹੈ ਕਾਂਗਰਸ ਨੂੰ ਮੰਨਦੇ ਹੋ ਕਿ ਲੱਗਾ ਕਰਨਵੀਰ ਬੁਰਜ ਨੂੰ? ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਹੈਸੀਅਤ ਸੀ ਆਪਣੇ ਇਲਾਕੇ ਦੇ ਵਿੱਚ, ਕਾਫੀ ਮੰਨੇ ਹੋਏ ਸਿਆਸਤਦਾਨ ਨੇ, ਤਾਂ ਨਵਾਂ ਚਿਹਰਾ ਵੀ ਸੀ ਕਾਂਗਰਸ ਦੇ ਲਈ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕਾਫੀ ਨੁਕਸਾਨ ਜੋ ਹੈ ਇਹ ਸਮਝ 'ਚ ਆ ਰਿਹਾ ਕਿ ਹੋਇਆ।
ਨਵਦੀਪ, ਬਿਲਕੁਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਰਾਜਾ ਵੜਿੰਗ ਜਿਹੜੇ ਬਹੁਤ ਸੀਨੀਅਰ ਲੀਡਰ ਨੇ ਔਰ ਪ੍ਰਧਾਨ ਵੀ ਨੇ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਇਸ ਤੋਂ ਪਹਿਲਾਂ ਮਿਨਿਸਟਰ ਵੀ ਰਹੇ ਨੇ ਔਰ ਹੋਰ ਵੀ ਉਹ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਯੂਥ ਦੇ। ਉਹਨਾਂ ਵੱਲੋਂ ਜਿਹੜੀਆਂ ਦੋ ਤਿੰਨ ਵੱਡੀਆਂ ਜਿਹੜੀਆਂ ਇੱਥੇ ਗੱਲਾਂ ਹੋਈਆਂ ਨੇ ਔਰ ਜਿਹੜੀ ਕੰਟਰੋਵਰਸੀਜ਼ ਹੋਈਆਂ, ਉਹਨੂੰ ਲੈ ਕੇ ਇੱਕ ਜਿਸ ਤਰ੍ਹਾਂ ਆਪਣੇ ਗਿਆਨੀ ਸੌਰੀ ਬੂਟਾ ਸਿੰਘ ਨੇ ਜਿਹੜੇ ਸਾਬਕਾ ਗ੍ਰਹਿ ਮੰਤਰੀ, ਉਹਨਾਂ ਦੇ ਬਾਰੇ ਜੋ ਇੱਕ ਆਪੱਤੀਜਨਕ ਉਹਨਾਂ ਨੇ ਸ਼ਬਦਾਵਲੀ ਦਾ ਯੂਜ਼ ਕੀਤਾ ਉਹ, ਔਰ ਉਸ ਤਰ੍ਹਾਂ ਇਸੇ ਪ੍ਰਕਾਰ ਕਰਨਵੀਰ ਬੁਰਜ ਦੇ ਪਿੰਡ ਦੇ ਵਿੱਚ ਉਹਨਾਂ ਵੱਲੋਂ ਇੱਕ ਉਹਨਾਂ ਦੇ ਬਾਰੇ ਹੀ ਕੁਝ ਇਸ ਤਰ੍ਹਾਂ ਦਾ ਹਾਸੇ ਮਜ਼ਾਕ ਦੇ ਵਿੱਚ ਸ਼ਬਦ ਵਰਤੇ ਗਏ, ਤੇ ਕਾਂਗਰਸ ਦੇ ਜਿਹੜੇ ਲੀਡਰ ਨੇ ਉਹ ਵੀ ਇਹ ਮੰਨਦੇ ਨੇ ਵੀ ਜਿਹੜੀ ਉਹਨਾਂ ਦੀ ਜਿਹੜੀ ਸ਼ਬਦਾਵਲੀ ਆ ਇਹ ਭਾਰੀ ਪੈਣ ਜਾ ਰਹੀ ਹੈ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਦੇ ਵਿੱਚ, ਔਰ ਉਹ ਕਿੱਥੇ ਹੱਦ ਤੱਕ ਦਿਖਾਈ ਵੀ ਦੇ ਰਿਹਾ ਹੈ ਕਿ ਜਿਹੜਾ ਜਿਸ ਤਰ੍ਹਾਂ ਪਛੜਨਾ ਅਲੱਗ ਗੱਲ ਹੈ, ਲੇਕਿਨ ਇੱਕ ਵੱਡੇ ਮਾਰਜਨ ਦੇ ਨਾਲ ਤੀਜੇ ਨੰਬਰ ਤੇ ਆ ਜਾਣਾ ਕਾਂਗਰਸ ਪਾਰਟੀ ਦੇ ਲਈ ਫਿਲਹਾਲ ਇੱਕ ਵੱਡਾ ਸੈਟਬੈਕ ਜਾਪਦਾ।
ਜੀ ਬਿਲਕੁਲ ਸਰ, ਇੱਕ ਹੋਰ ਗੱਲ ਆਪਾਂ ਕਰੀਏ ਕਿ ਜਿਸ ਤਰੀਕੇ ਦੇ ਨਾਲ ਕਿ ਹਮੇਸ਼ਾ ਹੀ ਇਹ ਮੰਨਿਆ ਜਾਂਦਾ ਵੀ ਜਿਮਨੀ ਚੋਣ ਜਿਹੜੀ ਆ ਉਹ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੀ ਜਿੱਤਦਾ, ਲੇਕਿਨ ਕਈ ਵਾਰ ਹਾਕਮ ਧਿਰਾਂ ਨੂੰ ਝਟਕਾ ਵੀ ਲੱਗਦਾ, ਸਿਆਸੀ ਝਟਕਾ ਉਹਨਾਂ ਨੂੰ ਲੱਗ ਸਕਦਾ। ਇਸ ਦਾ ਆਪਾਂ ਜੇ ਇੱਕ ਉਦਾਹਰਨ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਲਗਾਤਾਰ ਦੋ ਵਾਰ ਸੰਸਦ ਮੈਂਬਰ ਰਹੇ ਭਗਵੰਤ ਮਾਨ ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਉਹ ਸੀਟ ਭਗਵੰਤ ਮਾਨ ਉਹਨਾਂ ਨੂੰ ਖਵਾਉਣੀ ਪਈ। ਇਸੇ ਤਰ੍ਹਾਂ 2024 ਦੇ ਵਿੱਚ ਬਰਨਾਲੇ ਦੇ ਵਿੱਚ ਵੀ ਹੋਇਆ। ਤਾਂ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਇਹ ਜੋ ਤਸਵੀਰ ਹੁਣ ਤੱਕ ਸਾਹਮਣੇ ਆ ਰਹੀ ਹੈ, ਜੋ ਨਤੀਜੇ ਸਾਹਮਣੇ ਆ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫੇਰ ਤੋਂ ਰਿਵਾਈਵ ਹੁੰਦਾ, ਕਿਉਂਕਿ ਪਹਿਲਾਂ ਜੋ ਗੈਪ ਸੀਗਾ ਉਹ ਜ਼ਿਆਦਾ ਸੀਗਾ, ਲੇਕਿਨ ਹੁਣ ਮਹਿਜ 183 84 ਵੋਟਾਂ ਦਾ ਗੈਪ ਜੋ ਹੈ ਉਹ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਕਾਰ ਹੈ। ਲੱਗਦਾ ਕਿ ਇਸ ਵਾਰ ਵੀ ਜੋ ਸੱਤਾਧਾਰੀ ਦਲ ਹੈ, ਜੋ ਹਾਕਮ ਧਿਰ ਹੈ, ਇਸ ਨੂੰ ਸਿਆਸੀ ਝਟਕਾ ਜੋ ਹੈ ਲੱਗ ਸਕਦਾ?
ਦੇਖੋ ਨਵਦੀਪ ਜੀ, ਲੋਕ ਬਹੁਤ ਸਿਆਣੇ ਨੇ ਔਰ ਹਮੇਸ਼ਾ ਹੀ ਤੁਸੀਂ ਗੱਲ ਕੀਤੀ ਹੈ, ਸੱਤਾਧਾਰੀ ਪਾਰਟੀ ਚਾਹੇ ਉਹ ਕੋਈ ਹੋਵੇ ਉਹਨੂੰ ਹਮੇਸ਼ਾ ਐਜ ਹੁੰਦਾ, ਔਰ ਇੱਥੇ ਵੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਨੂੰ ਐਜ ਹੈਗਾ, ਕਿਉਂਕਿ ਹਜੇ ਵੀ ਕਰੀਬ ਸਵਾ ਸਾਲ ਸਰਕਾਰ ਦਾ ਬਚਿਆ ਹੋਇਆ ਹੈ ਔਰ ਵੋਟਰ ਬਹੁਤ ਸਿਆਣਾ ਹੈਗਾ ਔਰ ਬਾਕੀ ਇਹ ਆਉਣ ਵਾਲਾ ਸਮਾਂ ਦੱਸੇਗਾ, ਕੁਛ 1 ਘੰਟੇ 2 ਘੰਟੇ 'ਚ ਕਲੀਅਰ ਹੋ ਜਾਏਗਾ ਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸੂਬਾਈ ਲੀਡਰਸ਼ਿਪ ਦੀਆਂ ਨੀਤੀਆਂ ਦੇ ਉੱਪਰ ਤਰਨਤਾਰਨ ਹਲਕੇ ਦੇ ਵੋਟਰਾਂ ਨੇ ਮੋਹਰ ਲਾਈ ਹੈ ਜਾਂ ਉਹਨਾਂ ਨੇ ਅਕਾਲੀ ਦਲ ਨੂੰ ਦੁਬਾਰਾ ਫਿਰ ਤੋਂ ਆਪਣੇ ਪੈਰਾਂ ਤੇ ਖੜਾ ਕਰਨ ਦੇ ਵਿੱਚ ਦਿਸ਼ਾ ਵੱਲ ਕਦਮ ਵਧਾਇਆ ਹੈ ਔਰ ਕਾਂਗਰਸ ਨੂੰ ਤੀਸਰੇ ਨੰਬਰ ਤੇ ਲਿਆ ਕੇ ਵੱਡੇ ਮਾਰਜਨ ਦੇ ਨਾਲ ਸਬਕ ਸਿਖਾਇਆ। ਔਰ ਬੀਜੇਪੀ ਨੂੰ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਬੀਜੇਪੀ ਦੇ ਕੋਲੇ ਉੱਥੇ ਕੁਝ ਵੀ ਖੋਣ ਲਈ ਨਹੀਂ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਤਰਨਤਾਰਨ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਐਗਜ਼ਿਸਟੈਂਸ ਨਹੀਂ ਸੀ। ਹਾਲਾਂਕਿ ਜਿਹੜੇ ਸਾਬਕਾ ਜਿਹੜੇ ਮੰਤਰੀ ਨੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ 'ਚ ਭਾਜਪਾ ਵੱਲੋਂ ਅਨਿਲ ਜੋਸ਼ੀ ਸਾਹਿਬ, ਜਿਹੜੇ ਕਿ ਜਿਨ੍ਹਾਂ ਦਾ ਜੱਦੀ ਹਲਕਾ ਤਰਨਤਾਰਨ ਹੀ ਹੈ, ਜੱਦੀ ਜਿਹੜਾ ਪਿੰਡ ਆ ਉਹਨਾਂ ਦਾ ਸ਼ਹਿਰ ਹੈ, ਤੇ ਉਹ ਅੰਮ੍ਰਿਤਸਰ ਨਾਰਥ ਤੋਂ ਇਲੈਕਸ਼ਨ ਲੜਦੇ ਨੇ, ਉਹਨਾਂ ਨੇ ਕਾਫੀ ਉੱਥੇ ਸਰਗਰਮੀ ਦਿਖਾਈ ਸੀ ਔਰ ਉਹਦੇ ਨਾਲ ਲੱਗਿਆ ਸੀ ਕਿ ਸ਼ਾਇਦ ਕਾਂਗਰਸ ਆ ਜਿਹੜੀ ਅਪ ਕਰੇਗੀ ਔਰ ਉਹਦਾ ਫਾਇਦਾ ਹੋਏਗਾ। ਲੇਕਿਨ ਮੈਨੂੰ ਲੱਗਦਾ ਕਿ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿਹੜੀ ਉਹ ਬਿਆਨਬਾਜ਼ੀ ਹੈ, ਉਹ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਨੂੰ ਭਾਰੀ ਪੈਂਦੀ ਦਿਖਾਈ ਦੇ ਰਹੀ ਹੈ।
ਇੱਕ ਸਰ, ਜਿਸ ਤਰੀਕੇ ਦੇ ਨਾਲ ਕਿ ਪੰਥਕ ਸੀਟ ਕਹਿ ਕੇ ਪੁਕਾਰਿਆ ਜਾਂਦਾ ਹਰ ਵਾਰ ਤਰਨਤਾਰਨ ਨੂੰ, ਤੇ ਅੰਮ੍ਰਿਤਪਾਲ ਦਾ ਕਾਫੀ ਪ੍ਰਭਾਵ ਵੀ ਉਸ ਵਿਧਾਨ ਸਭਾ ਹਲਕੇ 'ਚ, ਲੋਕ ਸਭਾ ਹਲਕੇ ਦੇ ਵਿੱਚ ਹਮੇਸ਼ਾ ਦੇਖਣ ਨੂੰ ਮਿਲਿਆ, ਲੇਕਿਨ ਮਨਦੀਪ ਸਿੰਘ ਖਾਲਸਾ ਜੋ ਨੇ, ਭਾਵੇਂ ਉਹਨਾਂ ਦੀ ਬੀਜੇਪੀ ਤੋਂ ਵੱਧ ਵੋਟ ਨੇ, ਲੇਕਿਨ ਫਿਰ ਵੀ ਉਸ ਤਰ੍ਹਾਂ ਦਾ ਕਮਾਲ ਉਹ ਦਿਖਾ ਨਹੀਂ ਪਾਏ ਜਿਸ ਤਰੀਕੇ ਦਾ ਕਿ ਅੰਮ੍ਰਿਤਪਾਲ ਹੋਣਾ ਵੱਲੋਂ ਐਮਪੀ ਇਲੈਕਸ਼ਨ ਦੇ ਵਿੱਚ ਦਿਖਾਇਆ ਗਿਆ ਸੀ, ਕਿਉਂਕਿ ਉਹਨਾਂ ਵੱਲੋਂ ਪਹਿਲੇ ਹੀ ਰਾਊਂਡ ਤੋਂ ਜੋ ਬੜਤ ਬਣਾਈ ਗਈ ਸੀ ਉਹ ਆਖਰੀ ਰਾਊਂਡ ਤੱਕ ਕਾਇਮ ਰਹੀ ਅਤੇ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਬਣ ਕੇ, ਸੰਸਦ ਮੈਂਬਰ ਬਣ ਕੇ ਉਹ ਪਹੁੰਚੇ ਅਤੇ ਉਹਨਾਂ ਨੇ ਜੋ ਜਿੱਤ ਸੀ ਉਹਨੂੰ ਹਾਸਲ ਕੀਤਾ।
ਆਸ
ਤਾਂ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਕਮਾਲ ਜੋ ਹੈ ਮਨਦੀਪ ਸਿੰਘ ਖਾਲਸਾ ਦੇ ਨਾਲ ਵੇਖਣ ਨੂੰ ਨਹੀਂ ਮਿਲ ਰਿਹਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਨਵਦੀਪ। ਮੈਂ ਦੇਖ ਰਿਹਾ ਕਿ 4744 ਵੋਟਾਂ ਮਨਦੀਪ ਸਿੰਘ ਖਾਲਸਾ ਨੂੰ ਪਈਆਂ ਨੇ। ਇਹ ਕੋਈ ਛੋਟਾ ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਲਈ ਚੰਗਾ, ਪੰਜਾਂ ਰਾਊਂਡਾਂ ਦੀ ਜੇ ਗੱਲ ਕरें, ਇੱਕ ਚੰਗਾ ਵੋਟ ਸ਼ੇਅਰ ਹੈਗਾ। ਦੂਜੇ ਪਾਸੇ ਦੇਖੋ ਤੁਸੀਂ, ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਨੂੰ ਪੰਜਾਂ ਰਾਊਂਡਾਂ ਬਾਅਦ 6329 ਵੋਟਾਂ ਪਈਆਂ। ਹਾਲਾਂਕਿ ਆਸ ਤੋਂ ਘੱਟ ਨੇ, ਲੇਕਿਨ ਫਿਰ ਵੀ ਮੈਂ ਇਹ ਨਹੀਂ ਕਹਿ ਸਕਦਾ ਕਿ ਮਨਦੀਪ ਖਾਲਸਾ ਉਹਨਾਂ ਨੂੰ ਉੱਥੇ ਹੁੰਗਾਰਾ ਨਹੀਂ ਮਿਲਿਆ। ਉਹ ਇਹ ਪੰਥਕ ਹਲਕਾ ਹੈ ਖਡੂਰ ਸਾਹਿਬ ਤੋਂ, ਕਿਉਂਕਿ ਭਾਈ ਅੰਮ੍ਰਿਤਪਾਲ ਐਮਪੀ ਨੇ, ਇਸ ਸਮੇਂ ਉਹ ਜੇਲ੍ਹ ਦੇ ਵਿੱਚ ਨੇ ਵੱਖ-ਵੱਖ ਜਿਹੜੀਆਂ ਧਾਰਾਵਾਂ ਦੇ ਅਧੀਨ, ਤੇ ਨਿਸ਼ਚਿਤ ਰੂਪ ਦੇ ਨਾਲ ਜਿਹੜਾ ਉਹਨਾਂ ਦਾ ਜਿਹੜਾ ਵੋਟ ਵਰਗ ਹੈਗਾ ਉਸ ਤਰੀਕੇ ਨਾਲ ਜਿੱਤ ਵਾਲੀ ਪੋਜੀਸ਼ਨ ਜਾਂ ਲੜਾਈ ਦੇ ਵਿੱਚ ਤਾਂ ਨਹੀਂ, ਪਰ ਫਿਰ ਵੀ ਉਹਨਾਂ ਨੂੰ ਵੋਟਾਂ ਇੱਥੇ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਇਸ ਦਾ ਨੁਕਸਾਨ ਕਿਸ ਨੂੰ ਹੋਏਗਾ? ਕੀ ਇਹ ਅਕਾਲੀ ਦਲ ਦੀਆਂ ਵੋਟਾਂ ਸੀ, ਕੀ ਇਹ ਆਮ ਆਦਮੀ ਪਾਰਟੀ ਦੀਆਂ ਸੀ ਜਾਂ ਕਾਂਗਰਸ ਦੀਆਂ ਸੀ? ਇਹ ਆਉਣ ਵਾਲਾ ਸਮਾਂ ਦੱਸੇਗਾ। ਔਰ ਬੇਸ਼ੱਕ ਉਹ ਜਿੱਤਦੇ ਦਿਖਾਈ ਨਹੀਂ ਦੇ ਰਹੇ ਮਨਦੀਪ ਸਿੰਘ ਖਾਲਸਾ, ਲੇਕਿਨ ਲੱਗਦਾ ਹੈ ਕਿ ਉਹ ਹਾਰ ਜਿੱਤ ਦੇ ਵਿੱਚ ਕਿਤੇ ਨਾ ਕਿਤੇ ਇੱਕ ਤਵਾਜ਼ੁਨ, ਇੱਕ ਬੈਲੈਂਸ ਜ਼ਰੂਰ ਉਹ ਬਣ ਸਕਦੇ ਨੇ ਔਰ ਇਹਦੇ ਆਉਣ ਵਾਲੇ ਸਮੇਂ ਦੇ ਨਾਲ ਇਹ ਕਲੀਅਰ ਹੋ ਜਾਏਗਾ।
ਕਿਤੇ ਨਾ ਕਿਤੇ ਸਰ, ਕਿਉਂਕਿ ਪੰਥਕ ਸੀਟ ਆ, ਅਕਾਲੀ ਦਲ ਨੂੰ ਹਮੇਸ਼ਾ ਖੇਤਰੀ ਪਾਰਟੀ, ਲੋਕਲ ਪਾਰਟੀ ਜਾਂ ਪੰਜਾਬ ਦੀ ਪਾਰਟੀ ਕਹਿ ਕੇ, ਸਿੱਖਾਂ ਦੀ ਪਾਰਟੀ ਕਹਿ ਕੇ ਪ੍ਰਚਾਰਿਆ ਜਾਂਦਾ ਰਿਹਾ, ਤਾਂ ਮਨਦੀਪ ਖਾਲਸਾ ਦੇ ਇਹ ਚੋਣ ਲੜਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕੁਝ ਹੱਦ ਤੱਕ ਨੁਕਸਾਨ ਝੇਲਣਾ ਪੈ ਸਕਦਾ, ਕਿਉਂਕਿ ਉਹ ਵੀ ਪੰਥਕ ਗੱਲਾਂ ਕਰਕੇ ਹੀ ਪਾਰਟੀ ਵਾਰਸ ਪੰਜਾਬ ਦੀ ਬਣਾਈ ਗਈ, ਅਕਾਲੀ ਦਲ ਦਾ ਹੀ ਇੱਕ ਹਿੱਸਾ, ਉਸ ਨੂੰ ਨਾਮ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਦਿੱਤਾ ਗਿਆ। ਦੂਜੇ ਪਾਸੇ ਜੋ ਅੱਡ ਚੁੱਲ੍ਹਾ ਜੋ ਵਿਰੋਧੀ ਧਿਰ ਸੀ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਅਤੇ ਸ਼੍ਰੋਮਣੀ ਅਕਾਲੀ ਦਲ, ਤਿੰਨ ਧਿਰਾਂ ਦੇ ਵਿੱਚ ਇਸ ਟਾਈਮ ਵੰਡੀ ਜਾ ਚੁੱਕੀ ਹੈ। ਤਾਂ ਜੇਕਰ ਇਹ ਧਿਰਾਂ ਨਾਲ ਹੁੰਦੀਆਂ ਤੇ ਕੀ ਨਤੀਜੇ ਕੁਝ ਹੋਰ ਸਾਹਮਣੇ ਆ ਸਕਦੇ ਸੀ?
ਦੇਖੋ ਨਵਦੀਪ ਜੀ, ਜਿੱਥੇ ਤੱਕ ਗੱਲ ਹੈ, ਜੇ ਇਸ ਤਰ੍ਹਾਂ ਹੁੰਦਾ ਤਾਂ ਇਹ ਹੋ ਜਾਂਦਾ, ਉਹਦਾ ਜਿਹੜਾ ਪੋਲੀਟੀਕਲ ਸੈਟਅਪ ਦੇ ਵਿੱਚ ਕੋਈ ਜ਼ਿਆਦਾ ਅਸਰ ਨਹੀਂ ਰਹਿੰਦਾ, ਕਿਉਂਕਿ ਜਿਹੜੀਆਂ ਜੇ ਆਪਾਂ ਇਮੇਜੀਨੇਸ਼ਨ ਦੇ ਹਿਸਾਬ ਦੇ ਨਾਲ ਨਹੀਂ ਚੱਲਦੀ, ਵਾਸਤਵਿਕਤਾ ਜਿਹੜੀ ਅਸਲੀਅਤ ਹੈ ਉਹੀ ਜਿਹੜੀ ਪੋਲੀਟੀਕਲ ਸੈਟਅਪ ਦੇ ਵਿੱਚ ਹੁੰਦੀ ਹੈ ਔਰ ਉਹੀ ਰਿਜ਼ਲਟ ਜਿਹੜਾ ਆ ਰਿਹਾ, ਤੇ ਉਹ ਗੱਲਾਂ ਬਾਅਦ ਦੀਆਂ ਨੇ। ਲੇਕਿਨ ਫਿਲਹਾਲ ਜੋ ਮੈਨੂੰ ਦਿਖਾਈ ਦੇ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਤੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੈਂਡੀਡੇਟਸ, ਉਹ ਉਹਨਾਂ ਦੇ ਵਿੱਚ ਦੋਹਾਂ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਬੜੀ ਕਾਂਟੇ ਦੀ ਟੱਕਰ ਹੈ, ਟਫ ਲੜਾਈ ਹੈ ਔਰ ਬਹੁਤ ਹੀ ਥੋੜਾ ਜਿਹਾ ਵੋਟਾਂ ਦਾ ਫਰਕ ਹੈਗਾ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜਾ ਸਾਡੇ ਕੋਲੇ ਹੋਰ ਜਿਹੜੇ ਰਾਊਂਡਾਂ ਦਾ ਰੁਝਾਨ ਆਏਗਾ, ਸਥਿਤੀ ਸਪਸ਼ਟ ਹੁੰਦੀ ਜਾਏਗੀ, ਕੌਣ ਅੱਗੇ ਰਹਿੰਦਾ ਹੈ, ਕੌਣ ਪਿੱਛੇ ਹੁੰਦਾ ਹੈ, ਜਾਂ ਹੋ ਸਕਦਾ ਹੈ ਕਿ 10ਵੇਂ, 11ਵੇਂ, 12ਵੇਂ ਜਿਹੜੇ ਰਾਊਂਡ ਤੱਕ ਵੀ ਇਹੀ ਸਥਿਤੀ ਬਣੇ, ਕਦੇ ਕੋਈ ਇੱਕ ਕੈਂਡੀਡੇਟ ਅੱਗੇ ਹੋ ਜਾਏ, ਕਦੇ ਦੂਸਰਾ। ਲੇਕਿਨ ਫਿਲਹਾਲ ਤਰਨਤਾਰਨ ਤੋਂ ਬਹੁਤ ਹੀ ਜ਼ਬਰਦਸਤ ਟੱਕਰ ਆਮ ਆਦਮੀ ਪਾਰਟੀ, ਸੱਤਾਧਾਰੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੈਂਡੀਡੇਟਸ ਦੇ ਦਰਮਿਆਨ ਦਿਖਾਈ ਦੇ ਰਹੀ ਹੈ।
ਇੱਥੇ ਮੈਂ ਸਰੋਤਿਆਂ ਦੇ ਨਾਲ ਇੱਕ ਹੋਰ ਜੋ ਫੈਕਟ ਹੈ ਉਹ ਸ਼ੇਅਰ ਕਰਨਾ ਚਾਹਾਂਗਾ ਕਿ ਜੋ ਨੋਟਾ ਦਾ ਜੋ 16ਵੇਂ ਨੰਬਰ ਦੇ ਉੱਤੇ ਬਟਨ ਸੀ, ਉਹ ਕਈ ਅਜਿਹੇ ਆਜ਼ਾਦ ਉਮੀਦਵਾਰ ਨੇ ਜਿਨ੍ਹਾਂ ਤੋਂ ਵੱਧ ਦਬਾਇਆ ਗਿਆ। ਤਾਂ ਹੁਣ ਤੱਕ ਜੋ ECI ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਟੋਟਲ 171 ਵਾਰ ਨੋਟਾ ਦਬਾਇਆ ਗਿਆ, ਜਦਕਿ ਜੋ ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਉਹਨਾਂ ਨੂੰ 13 ਵੋਟ ਮਿਲੇ ਨੇ ਹੁਣ ਤੱਕ। ਉੱਥੇ ਹੀ ਨੈਬ ਸਿੰਘ ਨੈਸ਼ਨਲਿਸਟ ਜਸਟਿਸ ਪਾਰਟੀ ਵਜੋਂ ਦੇ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਸਿਰਫ 17 ਵੋਟਾਂ ਪਈਆਂ ਨੇ। ਹਰਪਾਲ ਸਿੰਘ ਭੰਗੂ ਨੇ, ਜੋ ਵੀ ਆਜ਼ਾਦ ਉਮੀਦਵਾਰ ਨੇ, 32 ਵੋਟਾਂ ਪਈਆਂ ਨੇ। ਉਹੀ ਆਜ਼ਾਦ ਉਮੀਦਵਾਰ ਇੱਕ ਅਰੁਣ ਕੁਮਾਰ ਖੁਰਮੀ ਰਾਜਪੂਤ ਨੇ, ਉਹਨਾਂ ਨੂੰ 35 ਵੋਟਾਂ ਮਿਲੀਆਂ ਨੇ। ਉੱਥੇ ਹੀ ਸ਼ਾਮ ਲਾਲ ਗਾਂਧੀ ਨੇ ਸੋਚੋ ਸੱਚ ਪਾਰਟੀ ਦੇ ਨਾਮ ਦੇ ਬੈਨਰ ਥੱਲੇ ਇਹ ਚੋਣ ਲੜ ਰਹੇ ਨੇ, ਉਹਨਾਂ ਨੂੰ 39 ਵੋਟਾਂ ਪਈਆਂ ਨੇ। ਉੱਥੇ ਹੀ ਜਸਵੰਤ ਸਿੰਘ ਸੋਹਲ ਨੇ, ਆਜ਼ਾਦ ਉਮੀਦਵਾਰ ਨੇ, 40 ਵੋਟਾਂ ਪਈਆਂ ਨੇ। ਵਿਜੇ ਕੁਮਾਰ ਆਜ਼ਾਦ ਉਮੀਦਵਾਰ ਨੇ, 108 ਵੋਟਾਂ ਪਈਆਂ ਨੇ। ਇਸ ਤੋਂ ਇਲਾਵਾ ਹਰਬਿੰਦਰ ਕੌਰ ਉਸਮਾਨ ਨੇ, ਇਹ ਵੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਇਹਨਾਂ ਨੂੰ ਵੀ 129 ਵੋਟਾਂ ਪਈਆਂ ਨੇ। ਤੇ ਉੱਥੇ ਹੀ ਹਰ ਚੋਣ ਦੇ ਵਿੱਚ ਦਿਖਾਈ ਦੇਣ ਵਾਲਾ ਇੱਕ ਜਿਮਨੀ ਚੋਣ ਦੇ ਵਿੱਚ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨ ਵਾਲਾ ਇੱਕ ਉਮੀਦਵਾਰ ਨੀਟੂ ਸ਼ਟਰਾਂ ਵਾਲਾ, ਉਹ ਵੀ ਇਹਦੇ ਵਿੱਚ ਕੰਪੀਟ ਕਰ ਰਹੇ ਨੇ ਇਸ ਚੋਣ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਲਈ ਪਹੁੰਚੇ ਨੇ, ਉਹਨਾਂ ਨੂੰ ਵੀ ਅਜੇ ਤੱਕ 140 ਵੋਟਾਂ ਹੀ ਪਈਆਂ ਨੇ, ਜਦਕਿ ਜੋ ਨੋਟਾ ਹੈ ਉਹ 171 ਵਾਰ ਦੱਬਿਆ ਜਾ ਚੁੱਕਿਆ। ਮਤਲਬ ਜੋ ਅਖੀਰਲੇ ਜਿਹੜੇ 11 ਕੈਂਡੀਡੇਟ ਨੇ, ਉਹਨਾਂ ਨਾਲੋਂ ਵੱਧ ਲੋਕਾਂ ਨੇ ਨੋਟਾ ਦੇ ਉੱਤੇ ਵਿਸ਼ਵਾਸ ਜਤਾਇਆ, ਮਤਲਬ ਉਹਨਾਂ ਨੂੰ ਇਹਨਾਂ ਉਮੀਦਵਾਰਾਂ ਦੇ ਵਿੱਚ ਕੋਈ ਪਸੰਦ ਨਹੀਂ ਆਇਆ। ਤਾਂ ਸਰ, ਕਿਸ ਤਰ੍ਹਾਂ ਵੇਖਦੇ ਹੋ ਸਿਨੇਰੀਓ, ਜਿਸ ਤਰੀਕੇ ਦੇ ਨਾਲ ਕਿ ਪਹਿਲੇ 5 ਰਾਊਂਡ ਜੋ ਹੈ ਉਹਨਾਂ ਦੇ ਵਿੱਚ ਤਾਂ ਬਿਲਕੁਲ ਨੈਕ ਟੂ ਨੈਕ ਫਾਈਟ ਚੱਲ ਰਹੀ ਹੈ, ਕਿੰਨੇ ਹੋਰ ਰਾਊਂਡ ਤੋਂ ਬਾਅਦ ਜੋ ਹੈ ਸਥਿਤੀ ਕਲੀਅਰ ਹੋਵੇਗੀ ਪੰਜਾਬ ਵਾਸੀਆਂ ਨੂੰ ਕਿ ਕਿਹੜੀ ਪਾਰਟੀ ਹੈ, ਕਿਹਨਾਂ ਦੇ ਵੱਲੋਂ ਲੱਡੂ ਵੰਡੇ ਜਾਣੇ ਨੇ, ਕਿਹਨਾਂ ਦੇ ਵੱਲੋਂ ਢੋਲ ਵਜਾਏ ਜਾਣੇ ਨੇ ਜਾਂ ਕਿਹਨਾਂ ਦੇ ਚਿਹਰੇ ਜੋ ਨੇ ਉਹ ਮੁਰਝਾਉਣਗੇ? ਕਿੰਨੇ ਰਾਊਂਡ ਤੋਂ ਬਾਅਦ ਕਲੀਅਰ ਹੋ ਸਕਦਾ ਹੈ?
ਨਵਦੀਪ ਜੀ, ਦੇਖੋ, ਪੰਜਵੇਂ ਰਾਊਂਡ ਤੋਂ ਬਾਅਦ 179 ਵੋਟਾਂ ਦਾ ਸਿਰਫ ਮਾਰਜਨ ਹੈਗਾ ਸਰਦਾਰ ਹਰਮੀਤ ਸਿੰਘ ਸੰਧੂ ਕੋਲੇ, ਔਰ ਮੈਨੂੰ ਲੱਗਦਾ ਕਿ ਛੇਵਾਂ ਤੇ ਸੱਤਵਾਂ ਜਿਹੜਾ ਰਾਊਂਡ, ਉਹਦਾ ਰਿਜ਼ਲਟ ਬੜਾ ਮਹੱਤਵਪੂਰਨ ਹੋਏਗਾ। ਉਹ ਸ਼ਾਇਦ।